ਹਾਂਜੀ, ਇਹ ਜੋ ਵੀ ਹੋ ਰਿਹਾ ਹੈ, ਇਹ ਸਹੀ ਨਹੀਂ ਹੋ ਰਿਹਾ।
ਤੇ ਨਾਲ ਆਪਾਂ ਕਹੀਏ ਵੀ ਆਪਾਂ ਝਾੜੂ ਵਾਲਾ ਜਿੱਤ ਗਿਆ, ਇਹ ਕਿੱਦਾਂ ਹੋ ਸਕਦਾ? ਜੋ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਰਕਾਰ ਨੂੰ ਇਹ ਕਰਨਾ ਚਾਹੀਦਾ ਵੋਟਾਂ ਪਾਣ, ਜਿਹੜਾ ਵੀ ਜਿੱਤ ਗਿਆ ਉਹ ਜਿੱਤ ਹਾਰ ਤਾਂ ਬਣੀ ਹੋਈ।
ਮੈਂ ਇਹ ਕਹਿਣਾ ਚਾਹੁੰਦੀ ਹਾਂ, ਇਹ ਡਿਕਟੇਟਰਸ਼ਿਪ ਹੋ ਗਈ ਆ, ਇਹ ਕੋਈ ਡੈਮੋਕ੍ਰੇਸੀ ਵਾਲਾ ਗੱਲ ਨਹੀਂ ਰਹੀ।
ਇਨਕਲੂਡਿੰਗ ਹਲਕੇ ਦੇ ਐਮਐਲਏ ਸਾਹਿਬ, ਕਿਉਂਕਿ ਉਹਨਾਂ ਦੀ ਰਹਿਨਮਾਈ ਹੇਠਾਂ ਬਿਨਾਂ ਕੁਝ ਹੋ ਨਹੀਂ ਸਕਦਾ ਇੱਥੇ। ਸੋ ਇਹ ਬੜਾ ਮਾੜਾ ਦਿਨ ਹੈ, ਕਾਲਾ ਦਿਨ ਹੈ। ਇਹਨਾਂ ਨੇ ਪਹਿਲਾਂ ਹੀ ਕੋਸ਼ਿਸ਼ ਕੀਤੀ ਹੈ ਪੰਜਾਹ ਪਰਸੈਂਟ ਕੈਂਡੀਡੇਟ ਵਿਡਰਾਅ ਬਾਕੀਆਂ ਦੇ ਕਰਤੇ ਨੇ, ਤਾਂ ਕਿ ਸਾਡੀ ਜਿਹੜੀ ਕਮੇਟੀ ਦਾ ਰਾਹ ਸਾਫ਼।
ਸਾਡੇ ਐਮਸੀ ਪੰਜ ਵਾਰ ਜਿੱਤੇ ਹੋਏ ਸੀ, ਪਰਮਜੀਤ ਪੰਜ ਵਾਰ ਐਮਸੀ ਜਿੱਤਿਆ ਹੋਇਆ ਸੀਗਾ, ਚੰਦ ਕੌਂ ਸਾਬਕਾ ਕੌਂਸਲਰ, ਸੂਰਜ ਸਾਬਕਾ ਕੌਂਸਲਰ, ਕਿਉਂਕਿ ਨਹੀਂ ਤਾਂ ਸਾਡੇ ਸੀਨੀਅਰ ਲੀਡਰ ਉਹਨਾਂ ਨੇ ਡਿਸੀਜਨ ਲਿਆ ਵੀ ਹਾਈ ਕੋਰਟ ਜਾਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Ludhiana Live ਚੈਨਲ। ਮੈਂ ਦੀਪਕ ਕੁਮਾਰ ਮਾਛੀਵਾੜੇ ਤੋਂ। ਮਾਛੀਵਾੜਾ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਬੜਾ ਵਿਵਾਦ ਸ਼ੁਰੂ ਹੋਇਆ ਹੋਇਆ। ਕੱਲ ਕਈ ਉਮੀਦਵਾਰਾਂ ਦੇ ਕਾਗਜ਼ ਰੱਦ ਹੋਣ ਨਾਲ ਅੱਜ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਤੇ ਵਰਕਰ ਸ੍ਰੀ ਅਹ, ਚਰਨ ਕਮਲ ਸਾਹਿਬ ਵਿਖੇ ਅ, ਅ, ਇਕੱਠੇ ਹੋਏ ਨੇ। ਅਸੀਂ ਅੱਜ ਥੋੜੀ ਜਿਹੀ ਜਾਣਕਾਰੀ ਲਵਾਂਗੇ ਕਿ ਅੱਜ ਉਹਨਾਂ ਦਾ ਕੀ ਹੈਗਾ ਮੋਟਿਵ, ਕੀ ਕਿੱਥੇ ਉਹ ਕੀ ਕਰਨਾ ਚਾਹੁੰਦੇ ਨੇ ਤੇ ਕਿਸ ਤਰ੍ਹਾਂ ਉਹ ਆਪਣੀ ਰਣਨੀਤੀ ਤਿਆਰ ਕਰ ਰਹੇ ਨੇ। ਅਸੀਂ ਸਾਡੇ ਨਾਲ ਕੁਝ ਲੇਡੀਜ਼ ਜੁੜੀਆਂ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਤੁਸੀਂ ਕੀ ਕਹਿਣਾ?
ਦੇਖੋ, ਸਾਨੂੰ ਮਨਜ਼ੂਰ ਨਹੀਂ ਇਹ ਪਾਰਟੀ ਦਾ ਫੈਸਲਾ। ਅਸੀਂ ਚਾਹੁੰਦੇ ਹਾਂ ਵੋਟਾਂ ਪੈਣ, ਉਸ ਤੋਂ ਬਾਅਦ ਦੇਖਿਆ ਜਾਏਗਾ ਕੌਣ ਹਾਰਦਾ, ਕੌਣ ਜਿੱਤਦਾ। ਇਹ ਧੱਕਾਸ਼ਾਹੀ ਅਸੀਂ ਨਹੀਂ ਚੱਲਣ ਦਾਂਗੇ ਆਪਣੇ ਮਾਛੀਵਾੜੇ 'ਚ।
ਬਿਲਕੁਲ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਧੱਕੇਸ਼ਾਹੀ ਬਿਲਕੁਲ ਵੀ ਸਹਿਣ ਨਹੀਂ ਕਰਾਂਗੇ ਤੇ ਅਸੀਂ ਸਾਡੇ ਨਾਲ ਕੌਂਸਲਰ ਨੇ ਜਿਹੜੇ ਪਹਿਲਾਂ ਪੰਜ ਵਾਰ ਰਹਿ ਚੁੱਕੇ ਨੇ, ਮਨਜੀਤ ਕੁਮਾਰੀ ਜੀ ਪੰਜ ਵਾਰ ਪਹਿਲਾਂ ਨੋ- ਕੌਂਸਲਰ ਰਹਿ ਚੁੱਕੇ ਨੇ, ਉਹਨਾਂ ਦੇ ਵੀ ਕਾਗਜ਼ ਰਿਜੈਕਟ ਹੋਏ ਨੇ। ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਕਿ ਉਹ ਕੀ ਕਹਿ ਰਹੇ ਨੇ। ਹਾਂਜੀ।
ਹਾਂਜੀ, ਮੈਂ ਮਨਜੀਤ ਕੁਮਾਰੀ, ਮੈਂ ਪੱਚੀ ਸਾਲਾਂ ਤੋਂ ਅੱਗੇ ਕੌਂਸਲਰ ਦੀ ਸੀਟ ਤੇ ਬੈਠੀ ਹੋਈ ਸੀਗੀ ਔਰ ਹੁਣ ਇਹ ਨਹੀਂ ਪਤਾ ਵੀ ਕਿਹਦਾ ਬ੍ਰੇਨ ਸੀਗਾ, ਕਿਹਨੇ ਕਰਵਾਇਆ ਔਰ ਕਿਹਦੀ ਕਲਮ ਚੱਲੀ। ਇਹ ਪਰਮਾਤਮਾ ਨਿਆਂ ਲਏਗਾ ਔਰ ਉਸ ਤੋਂ ਬਾਅਦ ਸਾਡਾ ਹਾਈ ਕਮਾਂਡ ਵੀ ਲੈਣਗੇ ਔਰ ਅਸੀਂ ਹਾਈ ਕੋਰਟ ਦਾ ਦਰਵਾਜ਼ਾ, ਸੁਪਰੀਮ ਕੋਰਟ ਦਾ ਦਰਵਾਜ਼ਾ, ਅਸੀਂ ਆਪਣਾ ਨਿਆਂ ਮੰਗਾਂਗੇ।
ਅਸੀਂ ਇਹਨਾਂ ਦੇ ਨਾਲ ਖੜੇ ਹਾਂ ਹਰ ਜਗ੍ਹਾ।
ਬਿਲਕੁਲ, ਇਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਹਾਈ ਕੋਰਟ ਦਾ ਦਰਵਾਜ਼ਾ ਖੜਖੜਾਇਆ ਜਾਏਗਾ, ਸਾਡੀ ਸੁਣਵਾਈ ਨਹੀਂ ਹੋਈ ਹੈ। ਦੇਖਦੇ ਹਾਂ ਅਗਲੀ ਇਹ ਕਿਸ ਤਰ੍ਹਾਂ ਰਣਨੀਤੀ ਅੱਗੇ। ਅਸੀਂ ਹੋਰ ਵੀ ਲੀਡਰਾਂ ਨਾਲ ਗੱਲ ਕਰਾਂਗੇ। ਬਣੇ ਰਹੋ Ludhiana Live ਚੈਨਲ।
ਹਾਂਜੀ, ਇਹ ਜੋ ਵੀ ਹੋ ਰਿਹਾ ਹੈ, ਇਹ ਸਹੀ ਨਹੀਂ ਹੋ ਰਿਹਾ। ਜਿਹੜਾ ਇਹਨਾਂ ਨੇ ਇਹ ਪ੍ਰਸ਼ਾਸਨ ਵੱਲੋਂ ਜੋ ਵੀ ਕੀਤਾ ਗਿਆ, ਇਹ ਸਹੀ ਨਹੀਂ ਕੀਤਾ ਗਿਆ। ਅਸੀਂ ਇਸ ਇਸ ਫੈਸਲੇ ਨਾਲ ਬਿਲਕੁਲ ਵੀ ਉਹ ਨਹੀਂ ਹੈਗੇ, ਐਗਰੀ ਨਹੀਂ ਕਰਦੇ ਅਸੀਂ ਇਸ ਫੈਸਲੇ ਨੂੰ।
ਲਗਭਗ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਨੇ, ਉਮੀਦਵਾਰ ਵੀ ਨੇ। ਇਹ ਵੱਖ-ਵੱਖ ਵਾਰਡਾਂ ਦੇ ਵਿੱਚ ਇਹ ਇਹਨਾਂ ਇਹ ਸਾਰੇ ਹੀ ਇਸ ਚੀਜ਼ ਨੂੰ ਧੱ- ਧੱਕੇਸ਼ਾਹੀ ਕਹਿੰਦੇ ਨੇ ਕਿ ਧੱਕੇਸ਼ਾਹੀ ਹੋ ਰਹੀ ਆ ਸਾਡੇ ਨਾਲ। ਅਸੀਂ ਹੋਰ ਵੀ ਗੱਲ ਕਰਾਂਗੇ। ਹਾਂਜੀ।
ਸਾਡੇ ਨਾਲ ਬਿਲਕੁਲ ਧੱਕੇਸ਼ਾਹੀ ਹੋ ਰਹੀ ਹੈ। ਆਪਾਂ ਵੋਟਾਂ ਪਾਣਗੇ, ਵੋਟ ਪਾ ਕੇ ਜਿਹੜਾ ਵੀ ਜਿੱਤ ਸਕਿਆ ਉਹਨੂੰ ਆਉਣਾ ਚਾਹੀਦਾ। ਇਹ ਨਹੀਂ ਹੋ ਸਕਦਾ ਵੀ ਧੱਕੇ ਨਾਲ ਆਪਾਂ ਕਹੀਏ ਵੀ ਆਪਾਂ ਝਾੜੂ ਵਾਲਾ ਜਿੱਤ ਗਿਆ, ਇਹ ਕਿੱਦਾਂ ਹੋ ਸਕਦੀ ਹੈ?
ਜੋ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਰਕਾਰ ਨੂੰ ਇਹ ਕਰਨਾ ਚਾਹੀਦਾ, ਵੋਟਾਂ ਪਾਉਣ, ਜਿਹੜਾ ਵੀ ਜਿੱਤ ਗਿਆ ਉਹ। ਜਿੱਤ ਹਾਰ ਤਾਂ ਬਣੀ ਹੋਈ ਹੈ, ਜਿੱਤ ਵੀ ਸਕਦੇ ਆਪਾਂ, ਹਾਰ ਵੀ ਸਕਦੇ। ਇਹ ਥੋੜੀ ਹੁੰਦਾ ਵੀ ਆਪਾਂ ਧੱਕੇਸ਼ਾਹੀ ਨਾਲ ਹੀ ਆਪਾਂ ਕਿਸੇ ਨੂੰ ਜਿੱਤਣ ਦੇਣਾ।
ਬਿਲਕੁਲ, ਸਭ ਦਾ ਇਹੀ ਕਹਿਣਾ ਹੈ ਕਿ ਅਗਰ ਲੜਨਾ ਹੈ ਤਾਂ ਚੋ- ਅ, ਚੋਣਾਂ ਲੜੋ, ਇਦਾਂ ਧੱਕੇਸ਼ਾਹੀ ਨਾਲ ਚ- ਕਾਗਜ਼ ਰੱਦ ਕਰਕੇ ਕੁਝ ਨਹੀਂ ਹੋਣਾ। ਅਗਰ ਤੁਸੀਂ ਮੈਦਾਨ 'ਚ ਉਤਰਨਾ ਤਾਂ ਚੋਣਾਂ ਲੜਨ ਲਈ ਉਤਰੋ।
ਹਾਂਜੀ, ਮੈਂ ਅ, ਸੁਰਿੰਦਰ ਕੁਮਾਰ ਜੋਸ਼ੀ ਦੀ ਮਿਸਿਸ ਬੋਲਦੀ ਹਾਂ। ਉਹ ਮੇਰੇ ਹਸਬੈਂਡ ਵੀ ਐਮਸੀ ਰਹਿ ਚੁੱਕੇ ਨੇ। ਮੈਂ ਇਹ ਕਹਿਣਾ ਚਾਹੁੰਦੀ ਹਾਂ, ਇਹ ਡਿਕਟੇਟਰਸ਼ਿਪ ਹੋ ਗਈ ਆ, ਇਹ ਕੋਈ ਡੈਮੋਕ੍ਰੇਸੀ ਵਾਲਾ ਗੱਲ ਨਹੀਂ ਰਹੀ ਹੈਗੀ। ਸਾਨੂੰ ਅ, ਇਸ ਬਾਰੇ ਸੋਚਣਾ ਚਾਹੀਦਾ। ਹਰ ਇੱਕ ਬੰਦੇ ਨੂੰ ਵੋਟ ਪਾਉਣ ਦਾ ਰਾਈਟ ਆ, ਉਹਨੂੰ ਵੋਟ ਪਾ ਕੇ ਹੀ ਜਿੱਤਣ ਦੇ ਹਾਰਨ ਦਾ ਅਧਿਕਾਰ ਦਿੱ- ਮਿਲ- ਮਿਲਣਾ ਚਾਹੀਦਾ ਵਾ। ਇਹ ਤਾਂ ਨਿਰਾ ਗੁੰਡਾਗਰਦੀ ਹੋਈ ਆ, ਇਹ ਸ- ਨਹੀਂ ਹੋਣਾ ਚਾਹੀਦਾ ਹੈਗਾ। ਇਹ ਪ੍ਰਸ਼ਾਸਨ ਨੂੰ ਸਾਨੂੰ ਸਾਡੇ ਅੱਗੇ, ਪ੍ਰਸ਼ਾਸਨ ਅੱਗੇ ਸਾਡੀ ਮੰਗ ਆ ਕਿ ਸਾਨੂੰ ਸਾਡੀ ਵੋਟ ਦਾ ਰਾਈਟ ਮਿਲੇ ਤੇ ਹਰ ਇੱਕ ਬੰਦੇ ਨੂੰ ਜਿੱਤਣ ਤੇ ਹਾਰਨ ਦਾ ਰਾਈਟ ਮਿਲਣਾ ਚਾਹੀਦਾ।
ਹਾਂਜੀ, ਇਹ ਸਾਰੀਆਂ ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦੇ ਤੇ ਬ- ਜਿਹੜੇ ਲੀਡਰ ਨੇ, ਉਹ ਬੀਡੀਓ ਦਫ਼ਤਰ ਪਹੁੰਚ ਚੁੱਕੇ ਨੇ। ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਤੋਂ ਪੈਦਲ ਬਾਜ਼ਾਰਾਂ ਵਿੱਚੋਂ ਦੀ ਹੁੰਦੇ ਹੋਏ ਮਾਛੀਵਾੜੇ ਦੇ ਬੀਡੀਓ ਦਫ਼ਤਰ ਪਹੁੰਚ ਚੁੱਕੇ ਨੇ। ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਕਿੱਡਾ ਭਾਰੀ ਇਕੱਠ ਲੋਕਾਂ ਦਾ, ਪੰਜਾਬ ਸਰਕਾਰ ਦੇ ਵਿਰੁੱਧ ਨਾਅਰੇ ਲਗਾਉਂਦੇ ਹੋਏ, ਹੱਥ 'ਚ ਤਖਤੀਆਂ ਫੜੀਆਂ ਹੋਈਆਂ ਨੇ ਇਹਨਾਂ ਨੇ। ਤੁਸੀਂ ਲਾ- ਤਸਵੀਰਾਂ ਦੇਖ ਸਕਦੇ ਹੋ Ludhiana ਲਾਈਵ ਚੈਨਲ ਤੇ। ਅ- ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਹਲਕਾ ਸਮਰਾਲਾ ਦੇ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਨੇ ਸਾਡੇ ਨਾਲ ਪਰਮਜੀਤ ਸਿੰਘ ਢਿੱਲੋਂ। ਹਾਂਜੀ ਪਰਮਜੀਤ ਸਿੰਘ ਢਿੱਲੋਂ ਜੀ, ਅਹ ਕੀ ਅਗਲੀ ਰਣਨੀਤੀ ਹੈਗੀ ਆ ਤੁਹਾਡੀ?
ਰਣਨੀਤੀ ਤਾਂ ਇਹੀ ਹੈ ਜੀ, ਸਭ ਤੋਂ ਪਹਿਲਾਂ ਤਾਂ ਹਾਈ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ ਅਸੀਂ ਰਿਟਰਨਿੰਗ ਅਫਸਰ ਨੂੰ ਵੀ ਤੇ ਉਹਨਾਂ ਅਫਸਰਾਂ ਨੂੰ ਜਿਨ੍ਹਾਂ ਦੀ ਮਿਲੀ ਭੁਗਤ ਨਾਲ ਇਹ ਕੰਮ ਹੋਇਆ, ਇਨਕਲੂਡਿੰਗ ਹਲਕੇ ਦੇ ਐਮਐਲਏ ਸਾਹਿਬ, ਕਿਉਂਕਿ ਉਹਨਾਂ ਦੀ ਰਹਿਨਮਾਈ ਹੇਠਾਂ ਬਿਨਾਂ ਕੁਝ ਹੋ ਨਹੀਂ ਸਕਦਾ ਇੱਥੇ। ਸੋ ਇਹ ਬੜਾ ਮਾੜਾ ਦਿਨ ਆ, ਕਾਲਾ ਦਿਨ ਆ ਵੀ ਜਿੱਥੇ ਜਿਹੜੇ ਲੋਕ ਇਹ ਇਲੈਕਸ਼ਨ ਲੜਨ ਤੋਂ ਭੱਜ ਗਏ। ਜੇ ਇਹਨਾਂ ਸੀ ਇਲੈਕਸ਼ਨ ਲੜਦੇ, ਲੋਕਾਂ ਨੂੰ ਫੇਅਰ ਪਲੇਇੰਗ ਗਰਾਊਂਡ ਦਿੰਦੇ, ਜਿਹੜੇ ਉਮੀਦਵਾਰ ਨੂੰ ਲੋਕ ਚੁਣਦੇ ਉਹਨੇ ਚੁਣ ਕੇ ਅੱਗੇ ਆ ਜਾਣਾ ਸੀ, ਪਰ ਇਹ ਇਲੈਕਸ਼ਨ ਲੜਨ ਤੋਂ ਭੱਜ ਚੁੱਕੇ ਨੇ। ਇਹਨਾਂ ਨੇ ਪਹਿਲਾਂ ਹੀ ਕੋਸ਼ਿਸ਼ ਕੀਤੀ ਹੈ ਪੰਜਾਹ ਪਰਸੈਂਟ ਕੈਂਡੀਡੇਟ ਵਿਡਰਾਅ ਬਾਕੀਆਂ ਦੇ ਕਰਤੇ ਨੇ ਤਾਂ ਕਿ ਸਾਡੀ ਜਿਹੜੀ ਕਮੇਟੀ ਦਾ ਰਾਹ ਸਾਫ਼।
ਇਹ ਜਿਹੜੇ ਅੱਠ ਵਾਰਡ ਬਾਕੀ ਬਚੇ ਨੇ, ਉਹਨਾਂ ਤੇ ਕੀ ਹੋਏਗਾ? ਇਲੈਕਸ਼ਨ ਲੜਿਆ ਜਾਵੇਗਾ ਜਾਂ ਉਹਨਾਂ ਦੇ ਤੁਸੀਂ ਕਾਗਜ਼ ਵਾਪਸ ਲੈਣ ਲ-
ਦੇਖੋ, ਹਜੇ ਕਿਉਂਕਿ ਇਹ ਸਾਂਝੇ ਤੌਰ ਤੇ ਅੱਜ ਇਕੱਲੇ ਸਾਨੂੰ ਪਤਾ ਲੱਗਿਆ, ਹਜੇ ਤਾਂ ਅਸੀਂ ਕੇਵਲ ਪ੍ਰੋਟੈਸਟ ਕੀਤਾ ਆ, ਲੋਕਾਂ ਦੇ ਧਿਆਨ 'ਚ ਗੱਲ ਲਿਆਂਦੀ ਆ ਤੇ ਵਿਚਾਰ ਕਿਉਂਕਿ ਮੇਰਾ ਇਕੱਲੇ ਦਾ ਨਹੀਂ, ਕਿਸੇ ਹੋਰ ਪਾਰਟੀ ਦਾ ਇਕੱਲੇ ਦਾ ਨਹੀਂ, ਆਪਣੇ ਵਰਕਰਾਂ ਨਾਲ ਸਲਾਹ ਕਰਕੇ ਜਿੱਦਾਂ ਦਾ ਫੈਸਲਾ ਉਹ ਤੁਹਾਨੂੰ ਦੱਸਾਂ।
ਠੀਕ ਹੈ। ਸੋ ਅ, ਢਿੱਲੋਂ ਸਾਹਿਬ ਨੇ ਜਾਣਕਾਰੀ ਦਿੱਤੀ ਕਿ ਵਰਕਰਾਂ ਤੇ ਲੋਕਾਂ ਨਾਲ ਜ- ਅਸੀਂ ਸਲਾਹ ਮਸ਼ਵਰਾ ਕਰਕੇ ਅਗਲਾ ਅਗਲੀ ਜਿਹੜੀ ਰਣਨੀਤੀ ਹੋਊਗੀ, ਇਲੈਕਸ਼ਨ ਲੜਨਾ ਜਾਂ ਨਹੀਂ ਲੜਨਾ ਜਾਂ ਹਾਈ ਕੋਰਟ ਦਾ ਦਰਵਾਜ਼ਾ ਖੜਖੜਾਉਣਾ ਆ। ਸਾਡੇ ਨਾਲ ਜੁੜੇ ਨੇ ਕਾਂਗਰਸੀ ਆਗੂ ਅ, ਬਨੀਤ ਕੁਮਾਰ ਚੜੋਦੀ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਇਲੈਕਸ਼ਨਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਨੇ। ਹਾਂਜੀ ਬਨੀਤ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਦੀਪਕ ਜੀ, ਪਹਿਲੀ ਵਾਰ ਆਪਣੇ ਦੇਖਿਆ ਵੀ ਇੰਨਾ ਧੱਕਾ ਸਰਕਾਰ ਨੇ ਕੀਤਾ, ਜਿਹੜੇ ਪੰਜ ਪੰਜ ਵਾਰ ਕੈਂਡੀਡੇਟ ਜਿੱਤੇ ਕਾਂਗਰਸ ਪਾਰਟੀ ਨੂੰ ਪੇਪਰ ਰਿਜੈਕਟ ਕਰਤੇ। ਉਹਨਾਂ ਨੂੰ ਪਤਾ ਸੀਗਾ ਰੁਪਿੰਦਰ ਸਿੰਘ ਰਾਜਾ ਗਿੱਲ ਬਹੁਤ ਮਿਹਨਤ ਕਰ ਰਿਹਾ ਤੇ ਸਾਡੇ ਪ੍ਰਵਿੰਦਰ ਤਿਵਾੜੀ ਬਲਾਕ ਪ੍ਰਧਾਨ ਜੀ, ਤੇ ਜਿਹੜੇ ਕੈਂਡੀਡੇਟ ਸੀ ਉਹ ਬਹੁਤ ਵਧੀਆ ਕੈਂਡੀਡੇਟ ਦਿੱਤੇ ਸੀ, ਚੌਦਾਂ ਕੈਂਡੀਡੇਟ। ਇਹਨਾਂ ਨੂੰ ਪਤਾ ਸੀ ਵੀ ਕਾਂਗਰਸ ਪਾਰਟੀ ਨੇ ਆਪਣੇ ਭਾਰੀ ਬਹੁਮਤ ਨਾਲ ਆਪਣੇ ਨਗਰ ਕੌਂਸਲ ਦਾ ਪ੍ਰਧਾਨ ਬਣਾਉਣਾ। ਹੁਣ ਮਨਜੀਤ ਕੁਮਾਰੀ ਸਾਡੇ ਐਮਸੀ ਪੰਜ ਵਾਰ ਜਿੱਤੇ ਹੋਏ ਸੀ, ਪਰਮਜੀਤ ਪੰਜ ਵਾਰ ਐਮਸੀ ਜਿੱਤਿਆ ਹੋਇਆ ਸੀਗਾ, ਚੰਦ ਕੌਂ ਸਾਬਕਾ ਕੌਂਸਲਰ, ਸੂਰਜ ਸਾਬਕਾ ਕੌਂਸਲਰ। ਇੱਕ ਬੰਦੇ ਦੇ ਪੇਪਰ ਰਿਜੈਕਟ ਹੋ ਸਕਦੇ ਆ, ਦੋ ਦੇ ਜਿੰਨੇ ਕੈ- ਕਿੱਥੇ ਜਿਹੜਾ ਚਾਰ ਚਾਰ ਖੜੇ ਸੀ, ਚਾਰ ਚਾਰ ਰਿਜੈਕਟ ਕਰਤੇ ਕਿ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਰੱਖਿਆ। ਇਹਨਾਂ ਨੇ ਤਾਂ ਇਹ ਸੋ- ਜਾਂ ਤਾਂ ਇਹ ਚਾਹੁੰਦੇ ਨੋਮੀਨੇਟ ਕਰ ਦਿੰਦੇ ਆਪਣੀ ਸਰਕਾਰ ਵੱਲੋਂ ਵੀ ਅਸੀਂ ਇਲੈਕਸ਼ਨ ਹੋਣ ਨਹੀਂ ਦੇਣਾ, ਜਾਂ ਇਲੈਕਸ਼ਨ ਜਾਂ ਇਲੈਕਸ਼ਨ ਦਾ ਐਲਾਨ ਕੀਤਾ, ਜਾਂ- ਜਾਂ ਜਦੋਂ ਪਤਾ ਸੀ ਫਿਰ ਮੈਦਾਨ 'ਚ ਆ ਕੇ ਇਲੈਕਸ਼ਨ ਲੜਦੇ। ਠੀਕ ਆ, ਮੇਰੇ ਹਿਸਾਬ ਨਾਲ ਇਹ ਬਹੁਤ ਵੱਡੀ ਲੋਕਤੰਤਰ ਦੀ ਹੱਤਿਆ ਆ। ਇਹ ਸਰਕਾਰ ਨੂੰ ਹਲੇ ਵੀ ਅ, ਸੋਚਣਾ ਚਾਹੀਦਾ, ਕਿਉਂਕਿ ਨਹੀਂ ਤਾਂ ਸਾਡੇ ਸੀਨੀਅਰ ਲੀਡਰ ਉਹਨਾਂ ਨੇ ਡਿਸੀਜਨ ਲਿਆ ਵੀ ਹਾਈ ਕੋਰਟ ਜਾਵਾਂਗੇ ਤੇ ਜਿਹੜੇ ਅੱਠ ਕੈਂਡੀਡੇਟ ਸਾਡੇ ਜਿਨ੍ਹਾਂ ਦੇ ਪੇਪਰ ਬਚ ਗਏ, ਉਹ ਅਸੀਂ ਇਲੈਕਸ਼ਨ ਲੜਾਂਗੇ। ਧੰਨਵਾਦ।
ਅੱਠ ਵਾਰਡ ਜਿਹੜੇ ਰਹਿ ਗਏ ਨੇ, ਉਹਦੇ ਵਿੱਚ ਇਲੈਕਸ਼ਨ ਲੜਿਆ ਜਾਊਗਾ ਤੇ ਜਿਹੜੇ ਸੱਤ ਵਾਰਡਾਂ ਦਾ ਰੋਲਾ ਪੈ ਰਿਹਾ, ਜਿਨ੍ਹਾਂ ਦੇ ਉਮੀਦਵਾਰਾਂ ਦੇ ਅ, ਕਾਗਜ਼ ਰੱਦ ਹੋਏ ਨੇ, ਉਹਨਾਂ ਲਈ ਹਾਈ ਕੋਰਟ ਦਾ ਦਰਵਾਜ਼ਾ ਖੜ- ਖੜਕਾਇਆ ਜਾਏਗਾ। ਬਣੇ ਰਹੋ Ludhiana Live ਚੈਨਲ, ਮੈਂ ਦੀਪਕ ਕੁਮਾਰ, ਮਾਛੀਵਾੜਾ।